ਤੇ ਹੁਣ ਆਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਆਪਣੀ ਜਾਨ ਨੂੰ ਜੋਖਿਮ ਦੇ ਵਿੱਚ ਪਾ ਕੇ ਇੱਥੋਂ ਜਿਹੜਾ ਨਿਕਲ ਰਹੇ ਆ। ਜਿਨ੍ਹਾਂ ਨੇ ਪਠਾਨਕੋਟ ਜਾਣਾ ਵਾ, ਅੰਮ੍ਰਿਤਸਰ ਜਾਣਾ ਵਾ, ਜੰਮੂ ਜਾਣਾ ਵਾ, ਉਹ ਫਲਾਈਓਵਰ ਦੀ ਜਾਣ ਦੀ ਬਜਾਏ ਥੱਲਿਓਂ ਦੀ ਉਹ ਘੁੰਮ ਕੇ ਜਿਹੜਾ ਰਾਮਾ ਮੰਡੀ ਤੋਂ ਜਿਹੜਾ ਪਠਾਨਕੋਟ ਅੰਮ੍ਰਿਤਸਰ ਜਾ ਰਿਹਾ। ਕਿਸ ਤਰ੍ਹਾਂ ਲੋਕ ਜਿਹੜੇ ਉਹ ਪਰੇਸ਼ਾਨ ਹੋ ਰਹੇ ਆ। ਪਿੱਛੋਂ ਗੱਡੀਆਂ ਬਹੁਤ ਤੇਜ਼ ਆ ਰਹੀਆਂ ਤੇ ਲੋਕ ਕਿੰਨਾ ਰਿਸਕ ਲੈ ਕੇ ਇੱਥੋਂ ਜਿਹੜਾ ਨਿਕਲ ਰਹੇ ਆ। ਕਿੰਨਾ ਲੰਬਾ ਉਹਨਾਂ ਨੂੰ ਰਸਤਾ ਜਿਹੜਾ ਤੈਅ ਕਰਕੇ ਜਿਹੜਾ ਉਹ ਆਣਾ ਪੈ ਰਿਹਾ ਵਾ। ਪੈਟਰੋਲ ਵੀ ਜ਼ਿਆਦਾ ਲੱਗ ਰਿਹਾ ਵਾ, ਕਿਰਾਇਆ ਵੀ ਜ਼ਿਆਦਾ ਲੱਗ ਰਿਹਾ ਵਾ, ਬੱਸਾਂ ਦੇ ਵਿੱਚ ਵੀ ਕਿਰਾਇਆ ਦੁੱਗਣਾ ਦੇ ਕੇ ਜਾ ਰਹੇ ਆ। ਦੇ ਕਿ ਇੱਕ ਫਲਾਈਓਵਰ ਬਣਾਇਆ ਗਿਆ ਸੀਗਾ ਲੋਕਾਂ ਦੀਆਂ ਸੁਵਿਧਾਵਾਂ ਨੂੰ ਵਧੀਆ ਰੱਖਣ ਵਾਸਤੇ, ਲੋਕੀ ਪਰੇਸ਼ਾਨ ਨਾ ਹੋਣ, ਪਰ ਲੋਕ ਜਿਹੜੇ ਪੁਲ ਹੋਣ ਦੇ ਬਾਵਜੂਦ ਜਿਹੜੇ ਉਹ ਖੱਜਲ ਖਰਾਬ ਹੋ ਰਹੇ ਆ। ਇਹ P A P flyover ਜਿਹੜਾ ਬਣਾਇਆ ਗਿਆ ਸੀਗਾ, ਕਾਂਗਰਸ ਦੇ ਟਾਈਮ ਜਿਹੜਾ ਬਣਾਇਆ ਗਿਆ ਸੀ, ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਸਰਕਾਰ ਆਈ, ਉਸ ਦੇ ਵਿੱਚ ਵੀ ਇਸ ਫਲਾਈਓਵਰ ਦਾ ਕੋਈ ਹੱਲ ਨਹੀਂ ਨਿਕਲਿਆ। ਦੋਸਤੋ, ਇਸ ਟਾਈਮ ਖੜੇ ਆ ਅਸੀਂ P A P ਜਿਹੜਾ ਫਲਾਈਓਵਰ ਬਣਿਆ ਹੋਇਆ ਵਾ, ਇੱਕ ਕਾਂਗਰਸ ਦੇ ਟਾਈਮ ਜਿਹੜਾ ਇਹ ਫਲਾਈਓਵਰ ਬਣਾਇਆ ਗਿਆ ਸੀਗਾ ਤੇ ਉਸ ਤੋਂ ਬਾਅਦ ਇਹ ਪੁਲ ਨੂੰ ਸਹੀ ਕਰਾਉਣ ਵਾਸਤੇ ਜਿਹੜਾ ਇੱਕ ਪ੍ਰੋਟੈਸਟ ਵੀ ਕੀਤਾ ਗਿਆ। ਤੇ ਹੁਣ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ, ਜਿਹੜਾ ਉਹ ਪੁਲ ਦੀ ਉਦਘਾਟਨ ਹੋਇਆ, ਉਸ ਤੋਂ ਬਾਅਦ ਜਿਹੜਾ ਇਹ ਦੂਸਰੇ ਦਿਨ ਹੀ ਪੁਲ ਜਿਹੜਾ ਬੰਦ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਇੱਥੋਂ ਤਸਵੀਰਾਂ, ਇਹ ਪੂਰਾ ਜਿਹੜੇ ਸੀਮੈਂਟ ਦੇ ਜਿਹੜੇ ਥੰਮ ਬਣਾਏ ਹੋਏ ਆ, ਜਿਹੜੇ ਸਲੈਬਾਂ ਵੱਡੀਆਂ ਵੱਡੀਆਂ ਰੱਖ ਕੇ ਜਿਹੜਾ ਇਸ ਨੂੰ ਜਿਹੜਾ ਉਹ ਬੰਦ ਕਰ ਦਿੱਤਾ। ਦੇਖੋ ਤੁਸੀਂ ਕਿੰਨੇ ਰਿਸਕ ਲੈ ਕੇ ਹੁਣ ਜਿਹੜਾ ਉਹ ਲੋਕ ਇੱਥੋਂ ਜਿਹੜੇ ਨਿਕਲ ਰਹੇ ਆ। ਪਿੱਛੋਂ ਗੱਡੀਆਂ ਬਹੁਤ ਤੇਜ਼ ਆ ਰਹੀਆਂ ਤੇ ਲੋਕ ਕਿੰਨਾ ਰਿਸਕ ਲੈ ਕੇ ਇੱਥੋਂ ਜਿਹੜਾ ਨਿਕਲ ਰਹੇ ਆ। ਆਪਣੀ ਜਾਨ ਨੂੰ ਜਿਹੜੀ ਜਾਨ ਨੂੰ ਜੋਖਿਮ ਦੇ ਵਿੱਚ ਪਾ ਕੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੇ ਕਿਸ ਤਰ੍ਹਾਂ ਜਿਹੜਾ ਇੱਥੋਂ ਜਿਹੜਾ ਉਹ ਨਿਕਲਿਆ ਜਾ ਰਿਹਾ ਵਾ, ਆਪਣੇ ਜਿਹੜੀ ਜਾਨ ਨੂੰ ਜੋਖਿਮ ਦੇ ਵਿੱਚ ਪਾ ਕੇ ਇੱਥੋਂ ਜਿਹੜਾ ਨਿਕਲਿਆ ਜਾ ਰਿਹਾ ਵਾ। ਤੇ ਇੱਕ ਪ੍ਰਸ਼ਾਸਨ ਦੀ ਨਲਾਇਕੀ ਹੀ ਸਮਝ ਸਕਦੇ ਆ ਕਿ ਇੱਕ ਫਲਾਈਓਵਰ ਬਣਾਇਆ ਗਿਆ ਸੀਗਾ ਲੋਕਾਂ ਦੀਆਂ ਸੁਵਿਧਾਵਾਂ ਨੂੰ ਵਧੀਆ ਰੱਖਣ ਵਾਸਤੇ, ਲੋਕੀ ਪਰੇਸ਼ਾਨ ਨਾ ਹੋਣ, ਪਰ ਲੋਕ ਜਿਹੜੇ ਪੁਲ ਹੋਣ ਦੇ ਬਾਵਜੂਦ ਜਿਹੜੇ ਉਹ ਖੱਜਲ ਖਰਾਬ ਹੋ ਰਹੇ ਆ। ਪਿੱਛੇ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ, ਇਹ ਜਿਹੜਾ ਲੋਕ ਜਿਹੜੇ ਆ ਰਹੇ ਆ, ਇਹ ਰਾਮਾ ਮੰਡੀ ਘੁੰਮ ਕੇ ਜਿਹੜਾ ਇੱਥੋਂ ਦੀ ਆ ਰਹੇ ਆ। ਕਿੰਨਾ ਲੰਬਾ ਉਹਨਾਂ ਨੂੰ ਰਸਤਾ ਜਿਹੜਾ ਤੈਅ ਕਰਕੇ ਜਿਹੜਾ ਉਹ ਆਣਾ ਪੈ ਰਿਹਾ ਵਾ। ਪੈਟਰੋਲ ਵੀ ਜ਼ਿਆਦਾ ਲੱਗ ਰਿਹਾ ਵਾ, ਕਿਰਾਇਆ ਵੀ ਜ਼ਿਆਦਾ ਲੱਗ ਰਿਹਾ ਵਾ, ਬੱਸਾਂ ਦੇ ਵਿੱਚ ਵੀ ਕਿਰਾਇਆ ਦੁੱਗਣਾ ਦੇ ਕੇ ਜਾ ਰਹੇ ਆ ਤੇ ਸਮੇਂ ਦੀ ਵੀ ਜਿਹੜੀ ਕਾਫੀ ਵੇਸਟੇਜ ਜਿਹੜੀ ਹੋ ਰਹੀ ਹੈ ਇੱਥੇ ਜਲੰਧਰ ਦੇ ਵਿੱਚ। ਇਹ P A P flyover ਜਿਹੜਾ ਬਣਾਇਆ ਗਿਆ ਸੀਗਾ, ਕਾਂਗਰਸ ਦੇ ਟਾਈਮ ਜਿਹੜਾ ਬਣਾਇਆ ਗਿਆ ਸੀ, ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਸਰਕਾਰ ਆਈ, ਉਸ ਦੇ ਵਿੱਚ ਵੀ ਇਸ ਫਲਾਈਓਵਰ ਦਾ ਕੋਈ ਹੱਲ ਨਹੀਂ ਨਿਕਲਿਆ। ਤੇ ਹੁਣ ਆਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਆਪਣੀ ਜਾਨ ਨੂੰ ਜੋਖਿਮ ਦੇ ਵਿੱਚ ਪਾ ਕੇ ਇੱਥੋਂ ਜਿਹੜਾ ਨਿਕਲ ਰਹੇ ਆ।
ਤੇ ਆ ਦੇਖੋ ਤੁਸੀਂ ਕਿਸ ਤਰ੍ਹਾਂ ਲੋਕ ਜਿਹੜਾ ਇੱਥੋਂ ਨਿਕਲ ਰਹੇ ਆ, ਕਿਸ ਤਰ੍ਹਾਂ ਇਸ ਫਲਾਈਓਵਰ ਦਾ ਕੋਈ ਵੀ ਜਿਹੜਾ ਉਹ ਹੱਲ ਜਿਹੜਾ ਉਹ ਨਹੀਂ ਕੱਢਿਆ ਗਿਆ। ਕਿਸ ਤਰ੍ਹਾਂ ਜਾਨ ਨੂੰ ਜੋਖਿਮ ਦੇ ਵਿੱਚ ਪਾ ਕੇ ਲੋਕ ਇੱਥੋਂ ਜਿਹੜੇ ਨਿਕਲ ਰਹੇ ਆ, ਕੋਈ ਵੀ ਇਸ ਫਲਾਈਓਵਰ ਦਾ ਹੱਲ ਨਹੀਂ ਨਿਕਲਿਆ। ਆਮ ਆਦਮੀ ਪਾਰਟੀ ਸਰਕਾਰ ਵੀ ਆ ਗਈ ਆ, ਇਸ ਫਲਾਈਓਵਰ ਦਾ ਕਿਸੇ ਨੇ ਵੀ ਉਹ ਸਾਰ ਨਹੀਂ ਲਿੱਤਾ। ਲੋਕ ਖੱਜਲ ਖਰਾਬ ਹੋ ਰਹੇ ਆ। ਇਹਨਾਂ ਲੀਡਰਾਂ ਨੂੰ ਕੋਈ ਵੀ ਕਿਸੇ ਨਾਲ ਲੈਣ ਦੇਣ ਨਹੀਂ ਆ, ਸਿਰਫ ਆਪਣੀ ਪਬਲਿਸਿਟੀ ਕਰਨ ਵਾਸਤੇ ਉਹ ਧਰਨੇ ਲੱਗ ਰਹੇ ਆ। ਕਿ ਲੋਕ ਜਿਹੜੇ ਪਰੇਸ਼ਾਨ ਹੋ ਰਹੇ ਆ ਇਸ ਨੂੰ ਲੈ ਕੇ, ਉਹ ਰਾਮਾ ਮੰਡੀ ਥਾਣੀ ਜਿਹੜਾ ਘੁੰਮ ਕੇ ਅੰਮ੍ਰਿਤਸਰ ਜਾਣ ਵਾਲੇ ਹੋ ਗਏ, ਪਠਾਨਕੋਟ ਜਾਣਾ ਵਾ ਕਿਸੇ ਨੇ, ਜੰਮੂ ਜਾਣਾ ਵਾ, ਉਹ ਰਾਮਾ ਮੰਡੀ ਹੋ ਕੇ ਹੀ ਜਿਹੜਾ ਇੱਥੋਂ ਜਿਹੜਾ ਉਹ ਨਿਕਲ ਕੇ ਜਿਹੜੇ ਲੋਕ ਫਲਾਈਓਵਰ ਦੇ ਉੱਤੋਂ ਰਾਮਾ ਮੰਡੀ ਵਾਲੀ ਥਾਣੀ ਹੋ ਕੇ ਇੱਥੋਂ ਨਿਕਲਦੇ ਆ ਸਾਰੇ। ਦੋਸਤੋ, ਹੁਣ ਆਟੋ ਦੀ ਗੱਲ ਕਰ ਲਈਏ। ਪਹਿਲਾਂ ਵੀਹ ਰੁਪਏ ਜਿਹੜਾ ਕਿਰਾਇਆ ਹੁੰਦਾ ਸੀ ਆਟੋ ਦੇ ਵਿੱਚ ਵੀ, ਹੁਣ ਜਿਹੜਾ ਆਟੋ ਵਾਲੇ ਨੂੰ ਵੀ ਉੱਪਰ ਦੀ ਘੁੰਮ ਕੇ ਰਾਮਾ ਮੰਡੀ ਥਾਣੀ ਜਿਹੜਾ ਪਠਾਨਕੋਟ ਬਾਈਪਾਸ ਹੋ ਗਿਆ, ਕਰਤਾਰਪੁਰ ਸਾਈਡ ਹੋ ਗਿਆ, ਕਿਰਾਇਆ ਵੀ ਹੁਣ ਜਿਹੜਾ ਦੁੱਗਣਾ ਜਿਹੜਾ ਲੋਕਾਂ ਦੇ ਕੋਲੋਂ ਵਸੂਲਿਆ ਜਾ ਰਿਹਾ। ਕਿ ਇਹ ਸਾਡੇ ਜਿਹੜੀਆਂ ਸਰਕਾਰਾਂ ਵਾ ਲੋਕਾਂ ਨੂੰ ਸਹੂਲਤਾਂ ਦੇ ਰਹੀਆਂ ਕਿ ਲੋਕਾਂ ਨੂੰ ਕਿਰਾਇਆ ਹੋਰ ਵਸੂਲਦੀਆਂ ਪਈਆਂ ਵਾ? ਇਹੀ ਸਾਡੇ ਚੈਨਲ ਦੇ ਥਰੂ ਲੋਕਾਂ ਨੂੰ ਜਿਹੜਾ ਸੱਚਾਈ ਦਿਖਾਣੇ ਚਾਹੁੰਦੇ ਆ ਕਿ ਇੱਕ ਜਿਹੜਾ ਐਡਾ ਵੱਡਾ ਪੁਲ ਬਣਾਇਆ ਗਿਆ ਵਾ, ਕਿ ਇਹ ਪ੍ਰਸ਼ਾਸਨ ਦੀ ਨਲਾਇਕੀ ਨਹੀਂ ਆ? ਕਿ ਇਹ ਚੈੱਕ ਨਹੀਂ ਕੀਤਾ ਗਿਆ ਕਿ ਅਗਰ ਇੱਥੋਂ ਪੁਲ ਜਿਹੜਾ ਚੜੂਗਾ ਤੇ ਲੋਕਾਂ ਦਾ ਨੁਕਸਾਨ ਨਹੀਂ ਹੋਊਗਾ? ਲੋ- ਆਪਸ ਦੇ ਵਿੱਚ ਗੱਡੀਆਂ ਜਿਹੜੀਆਂ ਟਕਰਾ ਰਹੀਆਂ ਵਾ। ਕਿਸ ਤਰ੍ਹਾਂ ਆਪਣੀ ਜਾਨ ਨੂੰ ਜੋਖਿਮ ਦੇ ਵਿੱਚ ਪਾ ਕੇ ਇਸ ਜਗ੍ਹਾ ਤੋਂ ਜਿਹੜਾ ਤੁਸੀਂ ਕੱਟ ਦੇਖ ਸਕਦੇ ਹੋ, ਇਸ ਜਗ੍ਹਾ ਤੋਂ ਜਿਹੜਾ ਇਹ ਟੂ ਵੀਲਰ ਜਿਹੜੇ ਨਿਕਲ ਕੇ ਜਾਂਦੇ ਆ ਤੇ ਕੋਈ ਵੀ ਪ੍ਰਸ਼ਾਸਨ ਦਾ ਧਿਆਨ ਨਹੀਂ ਆ। ਤੇ ਹੁਣ ਆ ਬਾਈਕ ਹੁਣ ਅੱਗੇ ਕੱਢ ਲਿਆ ਉਹਨਾਂ ਨੇ, ਤੇ ਇੱਥੋਂ ਹੀ ਜਿਹੜਾ ਆਹ ਜਗ੍ਹਾ ਦੇ ਉੱਤੋਂ ਜਿਹੜੇ ਟੂ ਵੀਲਰ ਇੱਥੋਂ ਨਿਕਲ ਕੇ ਜਿਹੜੇ ਇੱਥੋਂ ਜਾ ਰਹੇ ਆ ਸਾਰੇ। ਤੇ ਆਹ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਹੀ ਪੁਲ ਦੇ ਥੱਲੇ ਜਿਹੜੀਆਂ ਗੱਡੀਆਂ ਉੱਪਰ ਉਤਰ ਰਹੀਆਂ ਵਾ, ਉੱਥੋਂ ਹੀ ਜਿਹੜਾ ਇੱਕ ਕੱਟ ਬਣਾ ਦਿੱਤਾ ਗਿਆ ਸੀ ਕਿ ਵਾਹਨ ਜਿਹੜੇ ਇੱਥੋਂ ਨਿਕਲ ਕੇ ਜਿਹੜੇ ਜਾਣ। ਤੇ ਹੁਣ ਬਹੁਤ ਹੀ ਖਤਰਨਾਕ ਚੀਜ਼।
ਸ਼ਹਿਰ 'ਚ ਇੰਨਾ ਕੂੜਾ ਪਿਆ ਹੈਗਾ, ਉਹਦੀ ਵੀ ਕਿਤੇ ਬਣਾ ਦੋ ਵੀਡੀਓ। ਕੋਈ ਰੋਡ ਨਹੀਂ ਹੈਗੀ ਖਾਲੀ।
ਤੇ ਮੈਮ ਦੇ ਨਾਲ ਗੱਲਬਾਤ ਕਰਦੇ, ਮੈਮ ਜਿਹੜਾ ਕਹਿਣਾ ਚਾਹੁੰਦੇ ਆ ਕੁਝ। ਮੈਮ, ਜਿਹੜਾ ਇੱਥੋਂ ਕੱਟ ਤੋਂ ਤੁਸੀਂ ਨਿਕਲ ਕੇ ਆਓਗੇ, ਸੇਫ ਹੈਗਾ ਇੱਥੇ?
ਸੇਫ ਤਾਂ ਨਹੀਂ ਹੈ, ਪਰ ਇੱਥੇ ਕੋਈ ਰਾਹ ਵੀ ਨਹੀਂ ਹੈਗਾ।
ਮੈਮ, ਰਾਹ ਇੱਥੋਂ ਇਹਨਾਂ ਨੇ ਬੰਦ ਕੀਤਾ ਹੈ। ਕੋਈ ਵੀ ਜਿਹੜਾ ਇਹ ਜਦੋਂ ਉਸਾਰੀ ਹੋਈ ਸੀ ਉੱਥੇ ਪੁਲ, ਇਹਨਾਂ ਨੇ ਜਿਹੜਾ ਨਕਸ਼ਾ ਵਧੀਆ ਤਰੀਕੇ ਨਾਲ ਪਾਸ ਨਹੀਂ ਹੋਇਆ। ਇੱਥੋਂ ਜਿਹੜਾ ਕੱਟ ਸੀਗਾ ਨਿਕਲਦਾ, ਫਿਰ ਐਕਸੀਡੈਂਟ ਹੋਏ ਸੀ, ਉਸ ਤੋਂ ਬਾਅਦ ਇਹਨਾਂ ਨੇ ਬੰਦ ਕਰ ਦਿੱਤਾ ਗਿਆ ਹੈ।
ਹਾਂਜੀ, ਇਸ ਬਾਰੇ ਮੈਂ ਤਾਂ ਕੀ ਕਹਿ ਸਕਦੀ ਹਾਂ, ਇਹ ਤਾਂ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਹੈਗਾ।
ਤੁਹਾਨੂੰ ਲੱਗਦਾ ਗਵਰਨਮੈਂਟ ਦੀ ਗਲਤੀ ਕਰਕੇ ਹੋਇਆ? ਐਡਾ ਵੱਡਾ ਨਕਸ਼ੇ ਜਿਨ੍ਹਾਂ ਨੇ ਪਾਸ ਕੀਤੇ ਉਹ ਸਹੀ ਨਹੀਂ ਹੋਏ?
ਦੇਖੋ, ਮੈਂ ਡਿਸੀਜਨ ਨਹੀਂ ਲੈ ਸਕਦੀ ਹੈਗੀ, ਇਹ ਤਾਂ ਗਵਰਨਮੈਂਟ ਨੇ ਡਿਸੀਜਨ ਲੈਣਾ, ਕਿਉਂਕਿ ਆਪਣਾ ਜਿਹੜੇ ਹੈਗੇ ਆ ਆਪਣਾ ਲੋਕਾਂ ਨੂੰ ਮੁਸ਼ਕਿਲ ਤਾਂ ਹੈਗੀ ਹੀ ਹੈ, ਕਿਉਂਕਿ ਵਨ ਵੇ ਹੈਗਾ, ਕੋਈ ਨਿਕਲਣ ਨੂੰ ਰਾਹ ਨਹੀਂ ਹੈ, ਖਾਸ ਕਰ ਟੂ ਵੀਲਰ ਵਾਸਤੇ। ਸਿੱਧਾ ਹੀ ਇਹ ਅੰਮ੍ਰਿਤਸਰ ਨੂੰ I think ਜਾਂਦਾ ਹੈਗਾ ਰੋਡ।
ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਨੂੰ ਇਹ ਜਿਹੜਾ ਇਹਦਾ ਹੱਲ ਕੱਢਣਾ ਚਾਹੀਦਾ?
ਹਾਂ, ਪ੍ਰਸ਼ਾਸਨ ਨੂੰ ਹੱਲ ਕੱਢਣਾ ਚਾਹੀਦਾ। ਪਰ ਮੈਂ ਇੱਕ ਜ਼ਰੂਰ ਕੀ ਕਹਿੰਦਾ ਇੱਕ ਗੱਲ ਆਪਣੀ ਰੱਖਣੀ ਚਾਹੁੰਦੇ ਆ, ਸ਼ਹਿਰ ਵਿੱਚ ਇੰਨਾ ਜ਼ਿਆਦਾ ਕੂੜਾ ਹੈਗਾ, ਕੋਈ ਰੋਡ, ਕੋਈ ਕੀ ਕਹਿੰਦਾ ਗਲੀ ਖਾਲੀ ਨਹੀਂ ਹੈਗੀ ਆ ਜਿੱਥੇ ਕੂੜੇ ਦਾ ਕੀ ਕਹਿੰਦਾ ਜਿਹੜਾ ਪਸਾਰਾ ਨਹੀਂ ਹੈਗਾ। ਔਰ ਅਹ, ਮੈਨੂੰ ਲੱਗਦਾ ਨਹੀਂ ਵੀ ਅਸੀਂ ਇੱਕ ਮਤਲਬ ਵੀ ਵਧੀਆ ਸ਼ਹਿਰ 'ਚ ਹੀ ਰਹਿ ਰਹੇ ਹੈਗੇ ਆ। ਮੈਂ ਸਪੈਸ਼ਲੀ ਉਤਰ ਕੇ ਆਈ ਆਪਣੀ ਬਾਈਕ ਤੋਂ ਤਾਂ ਕਿ ਮੈਂ ਮਤਲਬ ਤੁਹਾਡਾ ਟੈਨਸ਼ਨ ਇਹ ਨਾ ਕੂੜੇ ਵੱਲ। ਮੇਰੇ ਖਿਆਲ ਤੋਂ ਸ਼ਹਿਰ ਦਾ ਵਧੀਆ ਤੋਂ ਵਧੀਆ ਜਿਹੜਾ ਇਲਾਕਾ ਵੀ ਹੈਗਾ, ਉੱਥੇ ਕੂੜੇ ਦਾ ਬਹੁਤ ਜ਼ਿਆਦਾ ਢੇਰ ਲੱਗਿਆ ਹੋਇਆ। ਔਰ ਮੈਂ ਤਾਂ ਗਵਰਨਮੈਂਟ ਨੂੰ ਔਰ ਪ੍ਰਸ਼ਾਸਨ ਨੂੰ ਇਹ ਕੀ ਕਹਿੰਦੇ ਆਪਣਾ ਰਿਕੁਐਸਟ ਕਰਾਂਗੀ ਵੀ ਜਿਹੜਾ ਹੈਗਾ ਕਾਰਪੋਰੇਸ਼ਨ ਦੇ ਥਰੂ ਇਹ ਸਾਰਾ ਕੂੜਾ ਚੁਕਵਾਇਆ ਜਾਵੇ, ਕਿਉਂਕਿ ਸ਼ਹਿਰ ਬਹੁਤ ਹੀ ਗੰਦਾ ਲੱਗਦਾ। ਅਸੀਂ ਨਹੀਂ ਸੋਚਦੇ ਵੀ ਅਸੀਂ ਕੋਈ ਸਾਡੇ ਅਹ, ਕੋਈ ਵਿਦੇਸ਼ੀ ਮਹਿਮਾਨ ਆ ਜਾਏ ਤਾਂ ਅਸੀਂ ਕੀ ਕਹਿੰਦਾ ਉਹਨੂੰ ਇਨਵਾਈਟ ਕਰ ਸਕਦੇ ਹਾਂ ਆਪਣੇ ਸਿਟੀ 'ਚ, because ਕੂੜਾ ਇੰਨਾ ਜ਼ਿਆਦਾ ਹੈਗਾ, ਸਾਨੂੰ ਆਪ ਨੂੰ ਦੇਖ ਕੇ ਸਵੇਰੇ ਸਵੇਰੇ ਟੈਨਸ਼ਨ ਹੋ ਜਾਂਦੀ ਹੈ, ਜਿੱਥੇ ਦੇਖੋ ਸਮੈਲ ਹੈਗੀ ਆ ਔਰ ਮੱਛਰ ਹੈਗੇ ਆ, ਔਰ ਸਰਦੀ ਦੇ ਮੌਸਮ 'ਚ ਵੀ ਮੱਛਰ ਹੈਗੇ ਆ।
ਤੁਸੀਂ ਦੇਖ ਸਕਦੇ ਹੋ ਇਸ ਟਾਈਮ ਅਸੀਂ ਜਲੰਧਰ ਦੇ ਰਾਮਾ ਮੰਡੀ ਚੌਂਕ ਦੇ ਵਿੱਚ ਖੜੇ ਆ। ਰਾਮਾ ਮੰਡੀ ਜਿਹੜਾ ਹੋ ਕੇ ਜਿਹੜੀ ਸਾਰੀ ਜਿਹੜੀ ਟ੍ਰੈਫਿਕ ਆ, ਉਹ ਉਸ ਦੇ ਨਾਲ ਕਿੰਨੀ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਆ। ਆਹ ਦੇਖ ਸਕਦੇ ਹੋ ਪੁਲ, ਇਹ ਜਿਹੜਾ ਸਾਰੀਆਂ ਗੱਡੀਆਂ ਇਸੇ ਕਰਕੇ ਹੀ ਟ੍ਰੈਫਿਕ ਜਿਹੜੀ ਜਲੰਧਰ ਦੇ ਵਿੱਚ ਉਹ ਜਾਮ ਹੋ ਰਹੀ ਆ। ਕਿਸ ਤਰ੍ਹਾਂ ਲੋਕ ਜਿਹੜਾ ਉਹ ਖੱਜਲ ਖਵਾਰ ਹੋ ਰਹੇ ਆ। ਟਾਈਮਿੰਗ ਦੀ ਵੀ ਗੱਲ ਕਰੀਏ, ਪੈਸੇ ਦੀ ਵੀ ਗੱਲ ਕਰੀਏ ਤੇ ਤੇਲ ਦੀ ਗੱਲ ਕਰੀਏ, ਤੇ ਹਰੇਕ ਪਾਸੇ ਜਿਹੜੇ ਲੋਕ ਜਲੰਧਰ ਦੇ ਪਰੇਸ਼ਾਨ ਆ। ਜਿਨ੍ਹਾਂ ਨੇ ਪਠਾਨਕੋਟ ਜਾਣਾ ਵਾ, ਅੰਮ੍ਰਿਤਸਰ ਜਾਣਾ ਵਾ, ਜੰਮੂ ਜਾਣਾ ਵਾ, ਉਹ ਫਲਾਈਓਵਰ ਦੀ ਜਾਣ ਦੀ ਬਜਾਏ ਥੱਲਿਓਂ ਦੀ ਉਹ ਘੁੰਮ ਕੇ ਜਿਹੜਾ ਰਾਮਾ ਮੰਡੀ ਤੋਂ ਜਿਹੜਾ ਪਠਾਨਕੋਟ ਅੰਮ੍ਰਿਤਸਰ ਜਾ ਰਿਹਾ। ਕਿਸ ਤਰ੍ਹਾਂ ਲੋਕ ਜਿਹੜੇ ਉਹ ਪਰੇਸ਼ਾਨ ਹੋ ਰਹੇ ਆ। ਟ੍ਰੈਫਿਕ ਵੀ ਬਹੁਤ ਜ਼ਿਆਦਾ ਜਾਮ ਹੋ ਰਿਹਾ ਇੱਥੇ ਜਲੰਧਰ ਦੇ ਵਿੱਚ, ਤੇ ਇਹ ਕਿਸੇ ਦਾ ਵੀ ਇਸ ਚੀਜ਼ਾਂ ਵੱਲ ਉਹ ਧਿਆਨ ਨਹੀਂ ਹੈਗਾ ਵਾ। ਕਿਸ ਤਰ੍ਹਾਂ ਲੋਕ ਜਿਹੜਾ ਉਹ ਖੱਜਲ ਖਵਾਰ ਹੋ ਰਹੇ ਆ। ਇਹ ਜਿਹੜੇ ਫਲਾਈਓਵਰ ਬਣਾਏ ਜਾਂਦੇ ਆ, ਲੋਕਾਂ ਦੀ ਸੁਵਿਧਾਵਾਂ ਵਾਸਤੇ ਬਣਾਏ ਜਾਂਦੇ ਆ ਕਿ ਟਾਈਮ ਦੀ ਬਚਤ ਹੋਵੇ, ਪਰ ਇਸ ਦੇ ਨਾਲ ਟਾਈਮ ਦੀ ਕੋਈ ਵੀ ਜਿਹੜੀ ਉਹ ਬਚਤ ਨਹੀਂ ਹੋ ਰਹੀ ਆ। ਲੋਕ ਸਿਰਫ ਉਹ ਖੱਜਲ ਖਵਾਰ ਹੀ ਜਿਹੜਾ ਉਹ ਜਲੰਧਰ ਦੇ ਵਿੱਚ ਹੋ ਰਹੇ ਆ। ਆ ਤੁਸੀਂ ਦੇਖ ਸਕਦੇ ਹੋ ਇਹ ਰਾਮਾ ਮੰਡੀ ਦਾ ਜਿਹੜਾ ਚੌਂਕ ਆ, ਇੱਥੋਂ ਹੀ ਜਿਹੜੀਆਂ ਸਾਰੀਆਂ ਗੱਡੀਆਂ ਜਿਹੜੀਆਂ ਨਿਕਲ ਕੇ ਉਹ ਫਲਾਈਓਵਰ ਦੇ ਉੱਪਰ ਚੜ੍ਹਦੀਆਂ ਵਾ। ਪਠਾਨਕੋਟ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਜੰਮੂ ਹੋ ਗਿਆ, ਇੱਥੋਂ ਹੀ ਜਿਹੜੀਆਂ ਘੱਟ ਤੋਂ ਘੱਟ ਅੱਧਾ ਘੰਟਾ ਜਿਹੜਾ ਟਾਈਮ ਜਿਹੜਾ ਵੇਸਟ ਹੁੰਦਾ ਵਾ ਲੋਕਾਂ ਦਾ। ਇਸ ਵੱਲ ਜਿਹੜਾ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਆ। ਕਿਸ ਤਰ੍ਹਾਂ ਲੋਕਾਂ ਕੋਲੋਂ ਡਬਲ ਕਿਰਾਇਆ ਹੋ ਗਿਆ, ਪੈਟਰੋਲ ਹੋ ਗਿਆ ਤੇ ਟਾਈਮ ਦੀ ਗੱਲ ਕਰੀਏ ਤੇ ਟਾਈਮ ਵੀ ਜਿਹੜਾ ਇਸ ਟਾਈਮ ਬਹੁਤ ਜ਼ਿਆਦਾ ਇੱਥੇ ਲੱਗਦਾ। ਅਗਰ ਟ੍ਰੈਫਿਕ ਜਾਮ ਹੋ ਜਾਵੇ, ਇੱਕ ਤੋਂ ਡੇਢ ਘੰਟਾ ਜਿਹੜਾ ਇੱਥੇ ਟਾਈਮ ਖਰਾਬ ਹੁੰਦਾ ਵਾ। ਪੂਰਾ ਜਾਮ ਜਿਹੜਾ ਇੱਥੇ ਚੌਂਕ ਦੇ ਵਿੱਚ ਲੱਗ ਜਾਂਦਾ ਵਾ। ਪਿੱਛੇ P A P ਤੋਂ ਲੈ ਕੇ ਰਾਮਾ ਮੰਡੀ ਤੱਕ ਕਈ ਵਾਰ ਜਾਮ ਲੱਗ ਜਾਂਦਾ ਤੇ ਲੋਕ ਬਹੁਤ ਹੀ ਜ਼ਿਆਦਾ ਜਿਹੜਾ ਪਰੇਸ਼ਾਨ ਹੁੰਦੇ। ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਆ ਕਿ ਜਿਹੜਾ P A P ਚੌਂਕ ਦੀ ਸਮੱਸਿਆ ਵਾ, ਉਹ ਜਲਦ ਤੋਂ ਜਲਦ ਜਿਹੜੀ ਹੱਲ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਜਿਹੜੀਆਂ ਵਧੀਆ ਸੁਵਿਧਾਵਾਂ ਮਿਲਣ। ਕਾਂਗਰਸ ਦੇ ਟਾਈਮ ਜਿਹੜਾ ਇਹ ਪੁਲ ਬਣਿਆ ਸੀ, ਕਾਂਗਰਸ ਵੱਲੋਂ ਫਿਰ ਪ੍ਰੋਟੈਸਟ ਵੀ ਕੀਤਾ ਗਿਆ ਸੀਗਾ, ਪਰ ਕੋਈ ਵੀ ਜਿਹੜਾ ਇਹਦਾ ਹੱਲ ਜਿਹੜਾ ਉਹ ਨਹੀਂ ਨਿਕਲਿਆ। ਹੁਣ ਆਮ ਆਦਮੀ ਪਾਰਟੀ ਸਰਕਾਰ ਚੱਲ ਗਈ, ਉਹਨਾਂ ਦਾ ਵੀ ਟਾਈਮ ਜਿਹੜਾ ਉਹ ਪੂਰਾ ਹੋਣ ਵਾਲਾ ਵਾ, ਪਰ ਉਸ ਪੁਲ ਦਾ ਹਜੇ ਤੱਕ ਕੋਈ ਵੀ ਸਮੱਸਿਆ ਜਿਹੜੀ ਉਹ ਹੱਲ ਉਹ ਨਹੀਂ ਹੋਈ ਹੈ।